علیکم۔ امید کرنی آں تسیں سارے خیریت نال ہووگے۔ CM Bhagwant Mann نوں ਅਕਾਲ ਤਖ਼ਤ ਦੇ ਜਥੇਦਾਰ ਨੇ ਤਲਬ ਕੀਤਾ ਸੀਗਾ تے کل دی ਤਾਰੀਖ دے وچ اوہ ਹਾਜ਼ਰ ہوندے آ۔ کی اس توں بعد اوہناں تے جیہڑے الزام لائے ਜਾ رہے سیگے یا جیہڑا اوہناں دے بارے کہیا ਜਾ رہیا سیگا، اوہ سوالاں دے کہ اوہناں دی ਵਜ਼ਾਹਤ ਦੇ ਸਕੇ، ਦਸਤਾਵੇਜ਼ਾਤ ਪੇਸ਼ ਕਰ ਸਕੇ یا نہیں، اس دے بارے اج دی ویڈیو دے وچ جاناں گے۔
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ। ਉਹਨਾਂ ਨੇ ਜਾ ਕੇ ਮੱਥਾ ਟੇਕਿਆ, ਦੇਗ ਕੜਾਹ ਪ੍ਰਸ਼ਾਦ ਜਿਹੜਾ ਕਿ ਕਰਵਾ ਦਿੱਤਾ। ਉਸ ਤੋਂ ਬਾਅਦ ਕਹਾਣੀ ਸ਼ੁਰੂ ਹੋ ਜਾਂਦੀ ਹੈ ਅਗਲੇ ਸਟੈਪ ਦੀ। ਉਹ ਕਿਹੜਾ ਸਟੈਪ ਸੀ? ਯਾਨੀ ਇੱਕ ਮਾਮਲਾ ਨਿਬੜਿਆ ਨਹੀਂ ਔਰ ਦੂਜੇ ਪਾਸੇ ਇੱਕ ਹੋਰ ਮਾਮਲਾ ਖੜ੍ਹਾ ਹੋ ਗਿਆ। ਪਹਿਲਾਂ ਮੁੱਖ ਮੰਤਰੀ ਨੂੰ ਅਕਾਲ ਤਖਤ ਤੇ ਬੁਲਾਇਆ ਜਾਂਦਾ ਹੈ ਕਿ ਤੁਸੀਂ ਆਪਣਾ ਸਪਸ਼ਟੀਕਰਨ ਦਿਓ, ਜਿਹੜੀਆਂ ਗੋਲਕਾਂ ਬਾਰੇ ਤੁਸੀਂ ਬੋਲੇ ਔਰ ਦੂਜੇ ਪਾਸੇ ਤੁਹਾਡੀ ਜਿਹੜੀ ਵੀਡੀਓ ਘੁੰਮ ਰਹੀ ਹੈ, ਉਹਦਾ ਵੀ ਸਾਨੂੰ ਸਪਸ਼ਟੀਕਰਨ ਦਿਓ। ਇਹ ਪੂਰਾ ਅਕਸਰ ਮੀਡੀਆ ਨੇ ਚਲਾ ਦਿੱਤਾ ਚੈਨਲਾਂ ਤੇ, ਸਾਡੇ ਚੈਨਲ ਤੇ ਵੀ ਅਸੀਂ ਦੱਸਿਆ ਕਿ ਕੀ ਕੀ ਮਾਮਲੇ ਦੇ ਅੰਦਰ ਹੋਏ। ਪਰ ਉਹਨਾਂ ਦਾ ਆਪਣਾ ਮਾਮਲਾ ਜਿਹੜਾ ਕਿ ਉਹਨਾਂ ਨੇ ਹਾਲਾਂਕਿ ਕਈ ਦਿਨਾਂ ਦੇ ਉੱਤੇ ਰੱਖ ਦਿੱਤਾ ਹੈ ਕਿ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ, ਉਹ ਅੱਗੇ ਕੀ ਮੁੱਖ ਮੰਤਰੀ ਨੂੰ ਸਜ਼ਾ ਲਾਉਂਦੇ ਆ, ਯਾਨੀ ਕੋਈ ਤਨਖਾਹੀਆ ਕਰਾਰ ਦਿੰਦੇ ਆ ਜਾਂ ਕੋਈ ਹੋਰ ਮਾਮਲਾ ਕਰਨਗੇ, ਉਹ ਆਪਣਾ ਉਹਨਾਂ ਦਾ ਮਸਲਾ ਹੈ। ਔਰ ਇਸ ਮਾਮਲੇ ਦੇ ਅੰਦਰ ਇੱਕ ਬਹੁਤ ਵੱਡੀ ਖਬਰ ਔਰ ਬਹੁਤ ਵੱਡਾ ਮੋੜ ਆ ਚੁੱਕਿਆ। ਯਾਨੀ ਮੁੱਖ ਮੰਤਰੀ ਦਾ ਇਹ ਜਿਹੜਾ ਕਾਟੋ ਕਲੇਸ਼ ਇਹਨਾਂ ਨੇ ਚਲਾਇਆ ਸੀ ਨਾ, ਇਹ ਚਰਚਾ ਉਦੋਂ ਤੋਂ ਚੱਲਦੀ ਆ ਰਹੀ ਹੈ ਜਦੋਂ ਦਾ ਕੋਹਲੀ ਨੂੰ ਚੱਕਿਆ। ਕਹਿੰਦੇ ਜੀ ਕੋਹਲੀ ਚੱਕ ਲਿਆ, ਐਸਜੀਪੀਸੀ ਦਾ ਅਕਾਊਂਟੈਂਟ ਸੀ, ਬਾਦਲਾਂ ਦਾ ਅਕਾਊਂਟੈਂਟ ਸੀ, ਉੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੇਸ਼ ਵੀ ਹੋ ਜਾਂਦੇ ਆ, ਸਾਰਾ ਮੀਡੀਆ ਦੇ ਉੱਤੇ ਚੱਲ ਜਾਂਦਾ ਹੈ, ਪੰਜਾਬ ਦੇ ਲੋਕ ਵੀ ਦੇਖ ਲੈਂਦੇ ਨੇ। ਕੱਖ ਨਹੀਂ ਨਿਕਲ ਕੇ ਆਇਆ। ਕਿਉਂ? ਕਿਉਂਕਿ ਮੁੱਖ ਮੰਤਰੀ ਨੇ ਆਪਣਾ ਜਿਹੜਾ ਕਿ ਸਪਸ਼ਟੀਕਰਨ ਦਿੱਤਾ ਨਾ, ਉਹ ਜਿਹੜਾ ਕਾਲਾ ਬੈਗ ਦੇਖਿਆ ਨਾ ਤੁਸੀਂ ਮੀਡੀਆ ਦੇ ਵਿੱਚ, ਦਰਅਸਲ ਦੇ ਵਿੱਚ ਉਹਦੇ ਵਿੱਚ ਐਸੇ ਦਸਤਾਵੇਜ਼ ਨੇ, ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਚਾਹ ਕੇ ਵੀ ਜਨਤਕ ਨਹੀਂ ਕਰ ਸਕਦਾ ਔਰ ਨਾ ਹੀ ਉਹਨਾਂ ਦੇ ਜਵਾਬ ਦੇ ਸਕਦਾ। ਹੁਣ ਤਾਂ ਯੂ ਟਰਨ ਉਹਨਾਂ ਨੂੰ ਮਾਰਨਾ ਪੈਣਾ ਔਰ ਉਹਨਾਂ ਦੀ ਛੁੱਟੀ ਹੋਣ ਜਾ ਰਹੀ ਹੈ। ਇਹ ਮੈਂ ਕਿਉਂ ਕਹਿ ਰਿਹਾ, ਇਹਦੇ ਵੀ ਸਬੂਤ ਤੁਹਾਡੇ ਨਾਲ ਸਾਂਝੇ ਕਰਾਂਗੇ। ਔਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਸੂਤੇ ਘੇਰੇ ਦੇ ਅੰਦਰ ਲੈ ਲਿਆ ਗਿਆ। ਮੁੱਖ ਮੰਤਰੀ ਦਾ ਬਿਆਨ ਆਉਂਦਾ ਕੱਲ੍ਹ, ਜਿਹੜਾ ਕਿ ਖੁਦ ਦਾ ਉਹਨਾਂ ਦਾ ਆਪਣਾ ਬਿਆਨ ਸੀ। ਉਹ ਕਹਿੰਦੇ ਨੇ ਕਿ 169 ਸਰੂਪ ਸਾਨੂੰ ਲੱਭ ਚੁੱਕੇ ਨੇ, ਪਰ ਉਸ ਬਿਆਨ ਨੂੰ, ਉਸ ਮਾਮਲੇ ਨੂੰ, ਯਾਨੀ ਜਿਹੜਾ ਕੱਲ੍ਹ ਮੁੱਖ ਮੰਤਰੀ ਦਾ ਬਿਆਨ ਸੁਣਿਆ ਨਾ ਤੁਸੀਂ ਕਿ 169 ਸਰੂਪ ਐਸਆਈਟੀ ਦੀ ਟੀਮ ਨੂੰ ਐਸ ਬੰਗਾਂ ਦੇ ਗੁਰਦੁਆਰੇ ਚੋਂ, ਜਿਹੜਾ ਕਿ ਰਾਜਾ ਸਾਹਿਬ ਦੇ ਨਾਂ ਤੇ ਉਹ ਸਥਾਨ ਬਣਿਆ ਹੋਇਆ, ਉਹਨਾਂ ਨੇ ਇੱਕ ਨਵਾਂ ਪੰਗਾ ਖੜ੍ਹਾ ਕਰ ਦਿੱਤਾ ਹੈ। ਉਹ ਕਹਿੰਦੇ ਨੇ ਮੁੱਖ ਮੰਤਰੀ ਦਾ ਜਿਹੜਾ ਇਹ ਬਿਆਨ ਦਰਅਸਲ ਦੇ ਵਿੱਚ ਕਹਿੰਦੇ ਮੰਦਭਾਗਾ ਹੈ, ਪਰ ਇਹਦੇ ਪਿੱਛੇ ਦੀ ਕਹਾਣੀ ਦੱਸਾਂ ਤੁਹਾਨੂੰ।
ਇਹਦੇ ਪਿੱਛੇ ਦਾ ਮਾਮਲਾ ਬਹੁਤ ਵੱਡਾ ਮਾਮਲਾ ਹੈ, ਯਾਨੀ ਇੱਕ ਕੇਸ ਨਿਬੜਦਾ ਨਹੀਂ, ਦੂਜਾ ਖੜ੍ਹਾ ਕੀਤਾ ਜਾਂਦਾ ਹੈ। ਇਸ ਨੂੰ ਜੇਕਰ ਤੁਸੀਂ ਬਰੀਕੀ ਦੇ ਨਾਲ ਸੁਣੋਗੇ ਔਰ ਸਮਝੋਗੇ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਆ ਕਿ ਮਾਮਲਾ ਦਰਅਸਲ ਦੇ ਵਿੱਚ, ਜਿਵੇਂ ਗੁਰਦਾਸ ਮਾਨ ਦਾ ਗਾਣਾ ਨਹੀਂ ਸੀ ਕਿ ਮਾਮਲਾ ਗੜਬੜ ਹੈ, ਵਾਕਈ ਇੱਥੇ ਗੜਬੜ ਕੀਤੀ ਜਾ ਰਹੀ ਹੈ। ਯਾਨੀ ਭਗਵੰਤ ਸਿੰਘ ਮਾਨ ਇੱਕ ਰਸਤੇ ਤੋਂ ਉਹਨਾਂ ਨੇ ਦੇਖਿਆ ਕਿ ਸਫਲਤਾਪੂਰਵਕ ਉਹ ਨਿਕਲ ਆਏ ਨੇ। ਅਕਾਲ ਤਖਤ ਤੇ ਪੇਸ਼ੀ ਹੁੰਦੀ ਹੈ, ਉਹ ਪੇਸ਼ੀ ਦੇ ਦੌਰਾਨ ਮੁੱਖ ਮੰਤਰੀ ਦੇ ਉੱਤੇ ਕੋਈ ਵੀ ਜਿਹੜਾ ਕਿ ਕੋਈ ਦਬਾਅ ਨਹੀਂ ਬਣਾਇਆ ਜਾਂਦਾ। ਤਾਂ ਜਦੋਂ ਮੀਡੀਆ ਦੇ ਵਿੱਚ ਲਗਾਤਾਰ ਚੱਲਦਾ ਰਿਹਾ ਕਿ ਮੁੱਖ ਮੰਤਰੀ ਨੂੰ ਤਾਂ ਭਾਈ ਇੱਥੇ ਦੋਸ਼ੀ ਨਹੀਂ ਠਹਿਰਾਇਆ ਜਾ ਰਿਹਾ, ਤਾਂ ਮਾਮਲਾ ਨਾਲ ਦੀ ਨਾਲ ਘੜ ਕੇ ਪਹਿਲੇ ਹੀ ਇੱਕ ਤਿਆਰ ਰੱਖਿਆ ਗਿਆ ਸੀ ਕਿ ਜੇਕਰ ਉੱਥੇ ਕੋਈ ਮਾਮਲਾ ਮੁੱਖ ਮੰਤਰੀ ਦੇ ਨਾਲ ਹੁੰਦਾ ਹੈ, ਉਹਦੇ ਗਲੇ ਪੈ ਜਾਂਦੀ ਹੈ ਗੱਲ, ਤਾਂ ਫਿਰ ਤਾਂ ਚਲੋ ਠੀਕ ਹੈ, ਕਿਉਂਕਿ ਦੋਸ਼ੀ ਠਹਿਰਾਏ ਜਾਣਗੇ। ਪਰ ਜੇ ਮੁੱਖ ਮੰਤਰੀ ਬਾ ਇੱਜ਼ਤ ਉੱਥੋਂ ਬਰੀ ਨਿਕਲ ਆਉਂਦੇ, ਯਾਨੀ ਸਿੱਧੇ ਤੌਰ ਤੇ ਕਹੀਏ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਤਾਂ ਫਿਰ ਤੁਸੀਂ ਤਿਆਰ ਰਹਿਣਾ, ਆਪਣਾ ਮੀਡੀਆ ਸੱਦ ਕੇ ਪ੍ਰੈਸ ਕਾਨਫਰੰਸ ਚਲਾਉਣੀ ਹੈ ਤੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੋਕਾਂ ਦੇ ਵਿੱਚ ਇਹ ਸਾਬਤ ਕਰ ਦੇਣਾ ਕਿ ਮੁੱਖ ਮੰਤਰੀ ਗਲਤ ਹੈ। ਹੁਣ ਇੱਕ ਪਾਸੇ ਕਹਿੰਦੇ 328 ਸਰੂਪ ਲੱਭੋ ਔਰ ਦੂਜੇ ਪਾਸੇ ਉਹ ਪਹਿਲਾਂ ਤਾਂ ਕਹਿੰਦੇ ਸੀ ਅਸੀਂ ਸਹਿਯੋਗ ਹੀ ਨਹੀਂ ਦੇਣਾ, ਪਰ ਜਦੋਂ ਸਹਿਯੋਗ ਦੇ ਦਿੱਤਾ ਉਹਨਾਂ ਨੂੰ ਪਤਾ ਚੱਲ ਗਿਆ ਕਿ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਦੇ ਅੰਤਰਗਤ ਜਿੰਨੇ ਵੀ ਮੁਲਾਜ਼ਮ ਨੇ, ਉਹ ਸਾਰੇ ਆਪਣਾ ਕੰਮ ਕਰ ਰਹੇ ਸੀ। ਕਈ ਪੱਤਰਕਾਰ ਜਿਹੜੇ ਸੀਨੀਅਰ ਪੱਤਰਕਾਰ ਆ, ਉਹਨਾਂ ਨੇ ਵੀ ਕਿਹਾ, ਕਹਿੰਦੇ ਐਸਆਈਟੀ ਆਪਣੀ ਲੀਹ ਤੇ ਚੱਲ ਰਹੀ ਹੈ। ਇਹ ਵਾਕਈ ਗੁਰੂ ਦੇ ਜਿਹੜੇ ਕਿ ਅੰਗ ਹੈ ਨਾ, ਇਹ ਹੋਰ ਅੰਗਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਗੁਰੂ ਦੇ ਉਹ ਅੰਗ ਜਿਹੜੇ ਗੁਰੂ ਦੇ ਹੱਥੀਂ ਸੋਨੇ ਦੀ ਸਿਆਹੀ ਦੇ ਨਾਲ ਲਿਖੇ ਗਏ ਸੀ, ਉਹ ਸਰੂਪ ਹਲੇ ਵੀ ਲੱਭਣ ਦੇ ਵਿੱਚ ਕੰਮ ਜਾਰੀ ਹੈ। ਔਰ ਹੁਣ ਭਗਵੰਤ ਸਿੰਘ ਮਾਨ ਨੂੰ ਡੇਗਣ ਦੇ ਵਾਸਤੇ ਇੱਕ ਨਵੀਂ, ਡੇਗਣ ਦੇ ਲਈ ਇੱਕ ਨਵੀਂ ਰਣਨੀਤੀ ਵਿਰੋਧੀ ਧਿਰਾਂ ਨੇ ਖਿੱਚ ਲਈ ਹੈ। ਕਿਉਂ? ਕਿਉਂਕਿ ਉਹਨਾਂ ਦੀ ਇੱਕ ਤਿਆਰੀ ਹੋ ਚੁੱਕੀ ਹੈ ਪਹਿਲਾਂ ਤੋਂ ਹੀ ਕਿ ਮੁੱਖ ਮੰਤਰੀ ਨੂੰ ਕਿਸੇ ਵੀ ਪ੍ਰਕਾਰ, ਕਿਸੇ ਵੀ ਪ੍ਰਕਾਰ ਪੰਜਾਬ ਦੇ ਅੰਦਰ ਬਦਨਾਮ ਕੀਤਾ ਜਾਵੇ ਔਰ ਸਿੱਖ ਕੌਮ ਦੇ ਪ੍ਰਤੀ ਹੀ ਕੀਤਾ ਜਾਵੇ। ਪਰ ਮੈਂ ਤੁਹਾਨੂੰ ਅੱਜ ਵੀ ਕਹਿਣਾ, ਪੂਰੀ ਸਿੱਖ ਕੌਮ ਕਹਿੰਦੀ ਹੈ ਕਿ ਸਿੱਖਾਂ ਦੇ ਪ੍ਰਤੀ ਮੁੱਖ ਮੰਤਰੀ ਨੂੰ ਕੋਈ ਵੀ ਪਾਰਟੀ ਮਾਤ ਨਹੀਂ ਦੇ ਸਕਦੀ, ਕਿਉਂਕਿ ਜਿਹੜੇ 328 ਸਰੂਪਾਂ ਨੂੰ ਲੈ ਕੇ ਮਾਮਲਾ ਖੜ੍ਹਾ ਹੋਇਆ, ਉਹੀ 328 ਸਰੂਪਾਂ ਨੂੰ ਇਹੀ ਸਰਕਾਰ ਲੱਭੂਗੀ। ਔਰ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ, ਯਾਨੀ ਗਲਗੱਜ ਸਿੰਘ, ਕੁਲਦੀਪ ਸਿੰਘ, ਉਹਨਾਂ ਦੇ ਜਥੇਦਾਰ ਆ ਨਾ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਇਹ ਗੱਲ ਕਹੋ ਕਿ ਤੁਸੀਂ ਜਿਹੜਾ ਚਿੱਠਾ ਤੁਹਾਨੂੰ ਦੇ ਕੇ ਗਿਆ ਨਾ ਮੁੱਖ ਮੰਤਰੀ, ਉਹਨੂੰ ਜਨਤਕ ਕਰਕੇ ਦਿਖਾਓ, ਜੇਕਰ ਵਾਕਈ ਹਿੰਮਤ ਹੈ। ਦੂਜੀ ਗੱਲ, ਅਕਾਲ ਤਖਤ ਦੇ ਜਥੇਦਾਰ ਦੀ ਛੁੱਟੀ ਹੋਣੀ ਤੈਅ ਹੈ। ਕਿਉਂ? ਕਿਉਂਕਿ ਇਹਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਫੋਕਸ ਹੋ ਗਿਆ। ਖੁਦ ਸੁਖਬੀਰ ਸਿੰਘ ਬਾਦਲ ਉਹਨੂੰ ਅਕਾਲ ਤਖਤ ਤੋਂ ਜਿਹੜਾ ਕਿ ਉਹਦੀ ਛੁੱਟੀ ਕਰਨਗੇ ਔਰ ਉਸ ਨੂੰ ਹਟਾਇਆ ਜਾਊਗਾ।
ਕਿਉਂਕਿ ਉਹਦੇ ਕਾਰਜਕਾਲ ਦੇ ਵਿੱਚ ਕੁਝ ਗਲਤੀਆਂ ਉਹਦੇ ਤੋਂ ਵੀ ਹੋ ਚੁੱਕੀਆਂ ਨੇ, ਜਿਹੜਾ ਕਿ ਬਾਦਲ ਵੀ ਨਹੀਂ ਚਾਹੁੰਦੇ। ਔਰ ਹੁਣ ਇੱਕ ਵੀਡੀਓ ਵਾਇਰਲ ਹੋ ਰਿਹਾ ਜਥੇਦਾਰ ਦਾ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਔਰ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਉਹੀ ਅਕਾਲ ਤਖਤ ਦਾ ਕੁਲਦੀਪ ਸਿੰਘ ਗੜਗੱਜ ਜਥੇਦਾਰ ਬੋਲ ਰਿਹਾ। ਇਸ ਕਰਕੇ ਕਈ ਐਂਗਲ ਤੋਂ ਇਹਨੂੰ ਲੋਕ ਦੇਖ ਰਹੇ ਆ ਕਿ ਭਾਈ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਇਆ ਜਾ ਸਕਦਾ ਹੈ। ਬਹੁਤ ਵੱਡੀ ਥਿਉਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਨ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਨਹੀਂ, ਇਹ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
CM Bhagwant Mann ਨੂੰ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਤਲਬ ਕੀਤਾ ਸੀਗਾ, ਕਿਉਂਕਿ ਜੇਹੜਾ ਉਹਨਾਂ ਨੇ ਗੁਲਕਾਂ ਦੇ ਬਾਰੇ ਬਿਆਨ ਦਿੱਤਾ,
ਦੀ ਅਸ਼ਲੀਲ
ਉਸ ਦੇ ਬਾਰੇ ਵਜ਼ਾਹਤ ਮੰਗੀ ਸੀਗੀ। ਹੁੰਦੇ ਆ ਔਰ ਇੱਕ ਜਿਹੜਾ ਕਾਲਾ ਬੈਗ ਜਿਹੜਾ ਦਿਖਾਇਆ ਜਾਂਦਾ ਹੈ, ਜਿਹੜਾ ਕਿ ਉਹ ਚੀਜ਼ਾਂ ਮੰਗਣਾ ਚਾਹ ਰਹੇ ਹੈਗੇ ਆ ਔਰ ਉਹਨਾਂ ਨੇ ਉਹ ਤਲਬ ਕੀਤੀਆਂ। ਉੱਥੇ ਉਹਨਾਂ ਨੇ ਵਜ਼ਾਹਤ ਪੇਸ਼ ਕੀਤੀ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ, ਜਿਸ ਤੋਂ ਬਾਅਦ ਉਹਨਾਂ ਨੇ ਚੁੱਕ ਲਿਆ, ਕਿਉਂਕਿ ਇਹ ਪ੍ਰੀ ਪਲਾਨ ਚੀਜ਼ਾਂ ਹੈਗੀਆਂ।
ਨਵਾਂ ਮੁੱਦਾ
ਮੈਂ ਪਹਿਲੇ ਇੱਕ ਚੀਜ਼ ਦੇ ਪੁੱਛਿਆ ਜਾਂਦਾ ਹੈਗਾ ਵੈ ਔਰ ਅਗਰ ਉਹਦੇ ਵਿੱਚ
ਉਹ ਜਾਂਦੀ ਹੈ ਤੇ ਫਿਰ ਅਗਲੀ
ਪਹਿਲੇ ਤੋਂ ਤਿਆਰ ਹੁੰਦੀ ਹੈਗੀ ਹੈ। ਸੇਮ ਇਸੇ ਤਰ੍ਹਾਂ CM Bhagwant Mann ਦੇ ਨਾਲ ਵੀ,
ਕਿਉਂਕਿ ਅਗਰ ਵਾਕਈ ਜਿਹੜੇ ਉਹਨਾਂ ਗੁਲਕਾਂ
ਉੱਤੇ ਬਾਰੇ ਜਿਹੜੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਔਰ ਵੀ ਅਸ਼ਲੀਲ ਵੀਡੀਓ ਉਹਨਾਂ ਦੀ ਹੈ, ਉਸ ਦੇ ਬਾਰੇ ਉਹ ਜਿਹੜੇ ਉਹਨਾਂ ਨੇ ਚੀਜ਼ਾਂ ਮੁਹੱਈਆ ਕੀਤੀਆਂ ਹੈਗੀਆਂ ਵਾ, ਕੁਲਦੀਪ ਸਿੰਘ ਗੜਗੱਜ ਉਸ ਨੂੰ ਮੰਜ਼ਰੇ ਆਮ ਤੇ ਲੈ ਕੇ ਆਉਣ, ਆਵਾਮ ਦੇਖਣਾ ਚਾਹੁੰਦੀ ਹੈਗੀ ਹੈ, ਕਿਉਂਕਿ ਇਹਨਾਂ ਨੇ ਜਿਹੜੇ ਇਲਜ਼ਾਮ ਲਾਏ, ਇਹ ਕਿਸ ਤਰ੍ਹਾਂ ਹੁਣ ਉੱਤੇ ਚੁੱਪ ਕਰ ਗਏ ਹੈਗੇ ਆ। CM Bhagwant Mann ਨੇ ਵੀ ਇਹੀ ਮੁਤਾਲਬਾ ਰੱਖਿਆ ਸੀਗਾ ਕਿ ਮੈਂ ਜ਼ਰੂਰ ਹਾਜ਼ਰ ਹੋਵਾਂਗਾ, ਲੇਕਿਨ ਜੋ ਵੀ ਮਾਮਲਾ ਹੋਏਗਾ, ਜੋ ਵੀ ਤਫਤੀਸ਼ ਹੋਏਗੀ ਜਾਂ ਜੋ ਵੀ ਪੁੱਛਿਆ ਜਾਏਗਾ, ਉਹ ਸਭ ਲਾਈਵ ਮੰਜ਼ਰ ਆਮ ਤੇ ਚੱਲੇਗਾ, ਤਾਕਿ ਪੰਜਾਬ ਦੇ ਲੋਕ ਵੀ ਜਾਣ ਸਕਣ ਕਿ ਜਿਸ CM Bhagwant Mann ਨੂੰ ਇਹ ਬਦਨਾਮ ਕਰਨਾ ਚਾਹੁੰਦੇ ਆ, ਉਹ ਕਿੰਨਾ ਸੱਚਾ ਤੇ ਖਰਾ ਸਾਬਤ ਹੁੰਦਾ ਵਾ ਇਹਨਾਂ ਦੇ ਇਲਜ਼ਾਮਾਂ ਦੇ ਵਿੱਚ। ਤੇ ਉਹ ਚੀਜ਼ ਜਿਹੜੀ ਹੈ ਵਾਕਈ ਅਗਰ ਕੁਲਦੀਪ ਸਿੰਘ ਗੜਗੱਜ ਸਮਝਦੇ ਆ ਕਿ ਉਹ ਜੋ ਜਿਸ ਵਾਸਤੇ ਤਲਬ ਕੀਤਾ ਸੀਗਾ, ਉਹਨਾਂ ਨੇ ਜਿਹੜੀਆਂ ਵਜ਼ਾਹਤਾਂ ਕੀਤੀਆਂ, ਉਹ ਜ਼ਰੂਰ ਮੰਜ਼ਰ ਆਮ ਤੇ ਆਉਣੀਆਂ ਚਾਹੀਦੀਆਂ ਹੈਗੀਆਂ ਨੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।